ਸਿੱਖ ਵੀਰੋ, ਮੇਰੀ ਆਪ ਜੀ ਨੂੰ ਬੇਨਤੀ ਹੈ, ਆਪਾਂ ਆਪਣਾ ਸਿੱਖੀ ਦਾ ਪ੍ਰਚਾਰ ਪੂਰੇ ਜ਼ੋਰ ਨਾਲ ਪਿੰਡੋ ਪਿੰਡ, ਘਰੋਂ ਘਰ ਜਾ ਕੇ ਆਪਾਂ ਕਰਨਾ ਆਰੰਭ ਕਰੀਏ ਅਤੇ ਇਸ ਆਪਣੇ ਸਿੱਖੀ ਦੇ ਪ੍ਰਚਾਰ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਨਿਰਭਰ ਨਾ ਹੋਈਏ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਬਣ ਗਈ ਹੈ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ। ਉਹ ਤੇ ਗੋਲਕ ਦਾ ਹੀ ਪ੍ਰਬੰਧ ਕਰਦੇ ਰਹਿੰਦੇ ਨੇ। ਅਤੇ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਵੀ ਤੁਹਾਨੂੰ ਪਤਾ ਹੈ ਕਿ ਉੱਥੇ ਚੋਣਾਂ ਕਰਕੇ ਉਹ ਚੋਣਾਂ ਵਿੱਚ ਆਪਣੀਆਂ ਸੀਟਾਂ ਜਿੱਤਣ ਲਈ ਉਹ ਤਾਂ ਸ਼ਰਾਬਾਂ ਪਿਆ ਪਿਆ ਕੇ, ਵੋਟਾਂ ਲੈ ਕੇ ਆਪਣੀਆਂ ਪਦਵੀਆਂ ਹਾਸਲ ਕਰਦੇ ਨੇ। ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀ ਕਰਨਾ? ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਨੇ, ਕਹਿੰਦੇ ਨੇ, ਸਾਨੂੰ ਗਰਮੀ ਲੱਗਦੀ ਏ, ਅਸੀਂ ਨਹੀਂ ਉੱਥੇ ਜਾ ਸਕਦੇ, ਸਾਡਾ ਮੁੰਡਾ ਤਾਂ ਏਅਰ ਕੰਡੀਸ਼ਨ 'ਚ ਬਹਿਣ ਨੂੰ ਅਸਾਂ ਸ਼੍ਰੋਮਣੀ ਕਮੇਟੀ 'ਚ ਭਰਤੀ ਕਰਵਾਇਆ। ਇਸ ਕਰਕੇ ਸ਼੍ਰੋਮਣੀ ਕਮੇਟੀ ਤੇ ਆਪਾਂ ਨਿਰਭਰ ਨਾ ਕਰੀਏ। ਮੇਰੀ ਬੇਨਤੀ ਹੈ, ਸਾਰੀਆਂ ਸਿੱਖ ਜਥੇਬੰਦੀਆਂ ਆਪੋ ਆਪਣੇ ਥਾਵਾਂ ਤੇ ਲੱਗ ਕੇ ਆਪਾਂ ਰਲ ਕੇ ਸਾਰੇ ਜਾਣੇ ਪਿੰਡੋ ਪਿੰਡ ਪ੍ਰਚਾਰ ਕਰੀਏ, ਜੈਸੇ ਤਰੀਕੇ ਈਸਾਈ ਅਪਣਾ ਰਹੇ ਨੇ ਅਤੇ ਇਹਨਾਂ ਤੋਂ ਵੀ ਹੋਰ ਵਧੀਆ ਤਰੀਕੇ ਅਪਣਾ ਕੇ ਆਪਾਂ ਸਿੱਖੀ ਦਾ ਪ੍ਰਚਾਰ ਕਰੀਏ। ਜਿਹੜੇ ਸਾਡੇ ਸਿੱਖ ਵੀਰ ਈਸਾਈ ਬਣ ਗਏ ਨੇ, ਉਹਨਾਂ ਨੂੰ ਵੀ ਪ੍ਰੇਮ ਨਾਲ ਆਪਾਂ ਉਹਨਾਂ ਨਾਲ ਪ੍ਰੇਮ ਕਰਕੇ, ਉਹਨਾਂ ਨੂੰ ਪ੍ਰਚਾਰ ਕਰਕੇ ਵਾਪਸ ਲਿਆਈਏ। ਇਸ ਕੰਮ ਵਾਸਤੇ ਅਸੀਂ ਤਾਂ 5 ਸਾਲ ਹੋ ਗਏ ਨਾਮਧਾਰੀਏ ਲੱਗੇ ਹੋਏ ਆਂ ਅਤੇ 2500 ਪਰਿਵਾਰ ਨੂੰ ਅਸਾਂ ਵਾਪਸ ਲਿਆਂਦਾ ਵੀ ਹੈ। ਆਪ ਜੀ ਸਾਰੇ ਵੀ ਲੱਗੋ ਅਤੇ ਆਪਾਂ ਆਪਣੇ ਸਿੱਖ ਵੀਰਾਂ ਨੂੰ ਵਾਪਸ ਸਿੱਖੀ ਵਿੱਚ ਲਿਆਈਏ ਅਤੇ ਈਸਾਈਅਤ ਦੇ ਪ੍ਰਚਾਰ ਨੂੰ ਆਪਾਂ ਠੱਲ੍ਹ ਪਾਈਏ। ਮੇਰੀ ਬੇਨਤੀ ਪ੍ਰਵਾਨ ਕਰੋ।